ਉਹੀ ਕਹਿ ਦਈਏ ਵੀ ਛੋਟੇ ਜਿਹੇ ਕੱਦ ਕਾਠ ਵਾਲੀ ਆ ਉਹ ਗੱਲ।
ਲਏ ਸੀ ਹਰਿਆਣੇ ਚੋਂ, ਉਦੋਂ 20 ਲੀਟਰ ਸੀ ਆਪਣੇ।
ਮੱਝ ਵੀ 16-17 ਕਿਲੋ ਵਾਲੀ ਆਪਾਂ ਤੁਹਾਨੂੰ ਦਿਖਾਈ ਜਾਂਦੇ ਹੈਗੇ। ਇਹਨੇ ਕਿੰਨਾ ਦਿੱਤਾ?
ਹਾਂ ਜੀ, ਇਹ ਦੁੱਧ ਜੀ ਹੁਣ ਵੀ ਇਹ ਗੱਭਣਾ 4 ਮਹੀਨੇ ਜੀ, ਚਾ 15 ਲੀਟਰ ਹੁਣ ਵੀ 17-18 ਲੀਟਰ ਚੋਇਆ ਜੀ ਆਪਾਂ।
ਅੱਛਾ।
ਮੱਕੀ ਆਪਣੇ ਪਸ਼ੂਆਂ ਵਾਸਤੇ, ਮੈਸਾਂ ਵਾਸਤੇ ਜੀ ਬੰਦ ਕਰਤੀ, 6 ਮਹੀਨੇ ਹੋ ਗਏ। ਸਾਨੂੰ ਤਾਂ ਨਹੀਂ ਲੱਗਿਆ ਫਿੱਟ ਇਹਦੇ ਵਾਸਤੇ ਮੈਸਾਂ ਵਾਸਤੇ।
ਲੈ ਇੱਧਰ ਆਹ ਝੋਟੀਆਂ ਤੁਹਾਡੀਆਂ ਸਾਰੀਆਂ।
ਆਹ ਦੇਖੋ, ਆਹ ਸਾਰੇ ਤਿਆਰ ਕਰੀਆਂ ਇਹ ਗੱਭਣਾ ਨਹੀਂ, ਜਿੰਨੇ ਗਰੋਥ ਆਪਾਂ ਨੂੰ ਤਾਂ ਤੂੜੀ ਤੇ ਮਿਲੀ ਆ ਜੀ, ਉਦੋਂ ਚਾਰ ਨਾਲ ਚਾਰ ਚੰਗੀ ਹੈ ਜੀ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਨੂੰ ਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗਾ ਡੇਅਰੀ ਫਾਰਮ ਦਿਖਾਉਣਾ। ਮੈਂ ਤੁਹਾਨੂੰ ਦੱਸਾਂ ਗੱਲ ਵੀ ਜਿਹੜੀ ਆਹ ਪਹਿਲੇ ਨੰਬਰ ਤੇ ਦੋ ਮੱਝਾਂ ਆਈਆਂ ਨੇ, ਇਸੇ ਡੇਅਰੀ ਫਾਰਮ ਦੇ ਵਿੱਚੋਂ ਬਾਈਆਂ ਨੇ ਦੇਣੀਆਂ ਤੇ ਇਹਨਾਂ ਦੀ ਮੇਨ ਵੀਡੀਓ ਰਹੂਗੀ। ਪਰ ਮੈਂ ਤੁਹਾਨੂੰ ਇਧਰਲੇ ਪਾਸੇ ਜਿਹੜੀਆਂ ਨਾ ਬਾਈ ਕੋਲੇ ਫਾਰਮ ਦੇ ਉੱਤੇ ਮੱਝਾਂ ਤੇ ਕੱਟੀਆਂ ਰੱਖੀਆਂ ਹੋਈਆਂ ਤੇ ਸਿਰੇ ਤੇ ਉੱਤੇ ਜਿਵੇਂ ਗਾਵਾਂ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਇਹ ਆਪਾਂ ਅੱਜ ਡੇਅਰੀ ਫਾਰਮ ਤੁਹਾਨੂੰ ਦਿਖਾਉਣਾ, ਕਿਉਂਕਿ ਸ਼ੇਅਰ ਕਰਨ ਵਾਸਤੇ ਮੈਂ ਤੁਹਾਨੂੰ ਤਾਂ ਕਹਿਣਾ ਵੀ ਇਹ ਵੀਡੀਓ ਕੋਈ ਜਿੰਨੇ ਵੀ ਪੰਜਾਬ ਦੇ ਵਿੱਚ ਸੱਜਣ ਪਸ਼ੂਆਂ ਨੂੰ ਪਿਆਰ ਕਰਨ ਵਾਲੇ ਆ, ਜੇ ਦੇਖਣਗੇ ਤਾਂ ਉਹਨਾਂ ਦੇ ਦਿਲਾਂ ਦੇ ਵਿੱਚ ਵੀ ਚਾਅ ਜਿਹਾ ਪੈਦਾ ਹੋਊਗਾ, ਸ਼ੌਂਕ ਪੈਦਾ ਹੋਊਗਾ ਵੀ ਆਪਾਂ ਵੀ ਜਰਾ ਇਹਨਾਂ ਬਾਈਆਂ ਵਾਂਗੂ ਨਾ ਡੇਅਰੀ ਫਾਰਮ ਖੋਲ੍ਹ ਗਏ। ਕਿੰਨਾ ਕੁ ਕਾਮਯਾਬ ਆ ਡੇਅਰੀ ਫਾਰਮ, ਆਪਾਂ ਬਾਈਆਂ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ। ਬਾਕੀ ਇੱਕ ਗੱਲ ਦੱਸੀਏ ਵੀ ਆਹ ਜਿਹੜਾ ਕੱਟਾ ਆ ਗਿਆ, ਇਹ ਵੀ ਮੇਲਿਆਂ ਦੇ ਵਿੱਚੋਂ ਨਾ ਕੋਈ ਘੱਟੋ ਘੱਟ ਪੰਜਵੇਂ ਛੇਵੇਂ ਨੰਬਰ ਦੇ ਉੱਤੇ ਰਿਹਾ। ਤੇ ਇਧਰਲੇ ਪਾਸੇ ਇਹ ਬਾਈਆਂ ਨੇ ਗਾਵਾਂ ਰੱਖੀਆਂ ਹੋਈਆਂ, ਦੁੱਧ ਦਾ ਕੰਮ ਆ ਬਾਈਆਂ ਦਾ। ਤੇ ਕਿਵੇਂ ਲੱਗਿਆ ਡੇਅਰੀ ਫਾਰਮ ਤੇ ਕਿਵੇਂ ਲੱਗੀਆਂ ਬਾਈਆਂ ਦੀਆਂ ਗੱਲਾਂ, ਇਹ ਜ਼ਰੂਰ ਦੱਸਿਓ ਤੁਸੀਂ। ਬਾਕੀ ਹੁਣ ਕਹਿੰਦੇ ਅਸੀਂ ਬਰੀਡਿੰਗ ਦੇ ਉੱਤੇ ਹੀ ਕੰਮ ਕਰਨਾ ਹੈ। ਜਿਹੜੀਆਂ ਸਾਡੇ ਫਾਰਮ ਦੇ ਉੱਤੇ ਕੱਟੀਆਂ ਨਾ, ਉਹ ਨਾਮੀ ਸੀਮਨ ਹੀ ਲਵਾਏ ਹੋਏ ਆ ਤੇ ਨਾਮੀ ਸੀਮਨਾਂ ਦੀਆਂ ਸਾਡੇ ਕੋਲ ਸਾਰਿਆਂ ਕੋਲ ਕੱਟੀਆਂ ਨੇ। ਤੇ ਆਇਓ ਆਪਾਂ ਕਰਾਂਗੇ ਬਾਈਆਂ ਨਾਲ ਗੱਲਬਾਤ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸਿਓ।
ਮੇਰਾ ਨਾਮ ਬਲਜੀਤ ਸਿੰਘ ਜੀ।
ਬਲਜੀਤ ਸਿੰਘ।
ਹਾਂ, ਪਿੰਡ ਨੰਗਲ ਖੁਰਦ ਜੀ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ, ਜ਼ਿਲ੍ਹਾ ਮਾਨਸਾ।
ਹਾਂ ਜੀ।
ਤੇ ਇੱਧਰ ਬਾਈ ਸੁਖਜੀਤ, ਸਕੇ ਭਰਾ ਆ ਗਏ ਮਿੱਤਰੋ।
ਹਾਂ ਜੀ, ਇਹ ਭਰਾ ਜੀ ਆਪਣਾ।
ਇਹ ਸਕੇ ਭਰਾਵਾਂ ਦਾ ਆਪਾਂ ਤੁਹਾਨੂੰ ਡੇਅਰੀ ਫਾਰਮ ਦਿਖਾਉਣ ਲੱਗੇ ਆਂਗੇ। ਅੱਛਾ, ਜੇ ਆਪਾਂ ਗੱਲ ਕਰੀਏ ਬਾਈ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਕਿੱਤੇ ਨਾਲ ਜੁੜੇ ਹੋਏ ਨੂੰ?
ਮੈਂ ਕਿੱਤੇ ਨੂੰ ਤਾਂ ਆਪਣਾ ਹੋ ਗਿਆ ਘੱਟੋ ਘੱਟ 3-4 ਸਾਲ, ਕੰਮ ਆਪਣਾ ਪੁਰਾਣਾ 5 ਸਾਲਾਂ ਦਾ।
ਠੀਕ ਹੈ,
ਹਾਂ, ਬਰੀਡ ਆਪਾਂ ਬਰੀਡ ਤੇ ਕੰਮ ਕਰਨ ਲੱਗ ਗਿਆ 3 ਸਾਲਾਂ ਦੇ ਹੁਣ।
3 ਸਾਲਾਂ ਦੇ।
ਹਾਂ, ਆਪਾਂ ਕੱਟੀਆਂ ਦੇ ਮਾਰੇ ਕੱਟੀਆਂ ਆਪਣੇ ਕੋਲ ਬਰੀਡ ਦੇ ਚੰਗੇ ਟੀਕੇ ਲਿਆ ਕੇ ਸਾਰੇ ਉਹ ਕਰਕੇ ਫੇਰ ਕੱਟੀਆਂ ਪੈਦਾ ਕਰੀਆਂ ਨੇ ਤੇ ਆਪਾਂ ਬਰੀਡ ਤੇ ਕੰਮ ਕਰਨਾ ਗਾ।
ਸਹੀ ਗੱਲ ਆ। ਤੇ ਆਹ ਸ਼ੈੱਡ ਪਾਈ ਨੂੰ ਬਾਈ ਫਿਰ ਮੈਨੂੰ ਐਂ ਦੱਸ ਵੀ ਇਹ ਤੁਹਾਡਾ ਕਿੰਨੇ ਸਾਲ ਹੋ ਗਏ?
ਨਹੀਂ, ਇਹਨੂੰ ਆਪਾਂ ਸਾਲ ਹੀ ਹੋਇਆ, ਪਹਿਲਾਂ ਘਰੇ ਸੀ ਜੀ ਆਪਣੇ।
ਠੀਕ ਹੈ। ਇਹ ਕਿੰਨਾ ਫੁੱਟ ਲੰਮਾ ਆ ਗਿਆ ਬਾਈ ਯਾਰ?
ਇਹ 135 ਫੁੱਟ ਆ ਜੀ ਲੰਮਾ।
135 ਫੁੱਟ।
ਹਾਂ ਜੀ।
ਕਿੰਨੇ ਗਾਡਰ ਪੈ ਗਏ ਫਿਰ?
ਇਹ 34 35 ਹੈ ਜੀ।
34-35 ਗਾਡਰ। ਅੱਛਾ ਬਲਜੀਤ, ਜੇ ਆਪਾਂ ਹੁਣ ਗੱਲ ਕਰ ਲਈਏ ਵੀ ਫਾਰਮ ਬਾਰੇ ਵੀ ਗੱਲਬਾਤ ਕਰਾਂਗੇ, ਠੀਕ ਹੈ।
ਹਾਂ ਹਾਂਜੀ।
ਮੈਨੂੰ ਐਂ ਦੱਸ ਪਹਿਲਾਂ ਤਾਂ ਜਿਹੜੀ ਤੁਸੀਂ ਆਹ ਮੱਝ ਪਿੱਛੇ ਖੜੀ ਹੈ, ਇਹਦਾ ਸੂਆ ਕਿੰਨਵਾਂ ਸੂਆ ਸੂਣ ਵਾਲੀ ਹੈ?
ਹਾਂਜੀ, ਇਹ ਸੂਆ ਜੀ ਚੌਥਾ ਜੀ।
ਚੌਥਾ ਸੂਆ।
ਹਾਂ ਜੀ।
ਅੱਛਾ, ਚੌਥਾ ਸੂਆ। ਤੇ ਇਹ ਐਂ ਦੱਸ ਦੇ ਵੀ ਕਿੰਨੇ ਕੁ ਦੁੱਧ ਵਾਲੀ ਮੱਝ ਆ ਤੇਰੀ?
ਦੁੱਧ ਜੀ ਆਪਾਂ ਤੋਲ ਕੇ ਲਿਆਏ ਸੀ ਹਰਿਆਣੇ ਚੋਂ, ਉਦੋਂ 20 ਲੀਟਰ ਸੀ ਆਪਣੇ ਕੋਲੇ।
ਠੀਕ ਹੈ,
ਹਾਂਜੀ, ਆਪਣਾ ਮੈਸਾਂ ਜ਼ਿਆਦਾ ਕਰਕੇ ਫੀਡ ਇੱਕੋ ਜਿਹੀ ਪੈਂਦੀ ਆ ਤੇ ਆਪਣੇ ਕੋਲ 17 ਤੋਂ ਲੈ ਕੇ 18 ਤੱਕ ਦੁੱਧ ਦੇ ਗਈ ਹੈ ਜੀ।
ਠੀਕ ਆ।
ਹਾਂਜੀ,
ਇਹਦੇ ਬੱਚੇ ਕਿੰਨੇ ਆ ਗਏ ਤੁਹਾਡੇ ਕੋਲੇ ਫਿਰ ਹੁਣ?
ਘੱਟੋ ਘੱਟ ਆਪਣੇ ਕੋਲ ਇੱਕ ਤਾਂ ਸਾਹਣ ਆਪਣਾ ਮੇਲੇ 'ਚ ਜਿੱਤਿਆ ਹੋਇਆ ਨੰਬਰ ਆ ਇਹਦਾ ਜੀ।
ਠੀਕ ਹੈ, ਇਹਦਾ
ਹਾਂ ਜੀ, ਤਿੰਨ ਕੱਟੀਆਂ ਜੀ, ਆਹ ਦੋ ਕੱਟੀਆਂ ਜੀ ਇਹਦੀਆਂ।
ਦੋ ਕੱਟੀਆਂ ਇਹਦੀਆਂ, ਚੌਥਾ ਸੂਆ ਸੂੰਦੀ ਹੈ।
ਹਾਂ, ਚੌਥਾ ਸੂਆ ਸੂਈ।
ਠੀਕ ਆ, ਹੁਣ ਆਪਾਂ ਮਤਲਬ ਇਹ ਜਿਹੜੀ ਕਹਿ ਕੇ ਦੇਣੀ ਹੈ ਜਮਾਂ ਗਰੰਟੀ ਦੁੱਧ ਦੀ 17 18,
ਹਾਂ ਜੀ ਹਾਂ, ਤਲਾ ਕੇ ਵੀ ਦੇਂਗੇ ਤੇ ਸੂਪੀ ਉਹ ਦਿਨ ਇਹਦੇ 4-5 ਰਹਿੰਦੇ ਆ, ਦਿਨ ਇਹ ਲੈ ਜੇ ਤਾਂ 10 ਵੀ ਲੈ ਜੇ।
10 ਵੀ ਲੈ ਜੇ।
ਹਾਂ ਜੀ,
ਯਾਰ ਮੈਨੂੰ ਐ ਦੱਸ, ਜੇ ਕੱਲੀ ਮੈਂ ਤੇ ਜ਼ੋਰ ਲਾਉਣਾ ਹੋਵੇ 20 ਕਰ ਜੂਗੀ ਯਾਰ?
20 ਪਲੱਸ ਹੀ ਜਾਊ ਜੀ, ਘਟਦੀ ਨਹੀਂ।
ਘਟਦੀ ਨਹੀਂ। ਤੁਸੀਂ ਜ਼ੋਰ ਨਹੀਂ ਲਾਇਆ ਵੀ ਮੁੜ ਕੇ।
ਹਾਂ ਜੀ ਹਾਂ, ਇਸ ਤਾਂ ਜੀ ਫਿਰ ਜ਼ਿਆਦਾ ਪਸ਼ੂਆਂ ਕਰਕੇ ਨਾ ਬੰਦੇ ਦੀ ਦਿੱਕਤ ਥੋੜ੍ਹੀ ਜੀ।
ਸਹੀ ਗੱਲ ਆ।
ਹਾਂ ਜੀ, ਆਪ ਸਾਹਮਣੇ ਬੰਦੇ ਉੱਧਰੋਂ ਵਾਹਣ ਹੋ ਜਾਂਦਾ ਸਾਡੇ ਕੋਲ ਜੀ।
ਹਾਂ, ਮਤਲਬ ਤੁਸੀਂ ਖੇਤੀ ਵੀ ਕਰਦੇ ਹੋ ਨਾਲ?
ਹਾਂ, ਖੇਤੀ ਵੀ ਕਰਦੇ ਹਾਂ 25 ਕਿੱਲਿਆਂ ਦੀ।
25 ਕਿੱਲਿਆਂ ਦੀ।
ਹਾਂ ਜੀ
ਠੀਕ ਆ ਬਲਜੀਤ, ਜਿਵੇਂ ਹੁਣ ਆਪਾਂ ਆਹ ਮੱਝ ਖੋਲੀ ਬਈ ਸੁਖਜੀਤ, ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਇਸ ਮੱਝ ਤੋਂ ਆਪਾਂ ਚੰਗੇ ਬੱਚੇ ਲੈ ਸਕਦੇ ਹਾਂ।
ਹਾਂ, ਲੈ ਸਕਦਾ, ਚੰਗਾ ਟੀਕਾ ਭਰਾਇਆ ਹੋਇਆ ਜੀ ਹੁਣ ਵੀ।
ਹੁਣ ਕਿਹੜਾ ਟੀਕਾ ਭਰਾਇਆ ਹੋਇਆ?
ਹੁਣ 4705 ਜੀ।
4705। ਇਹ ਕਿਹੜਿਆਂ ਦਾ ਹੈਗਾ?
ਹਾਂ, ਅਸਾਰ ਜੀ ਰੱਖੀ ਜੀ।
ਹਿਸਾਰ ਵਾਲਿਆਂ ਦਾ। ਠੀਕ ਆ, ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਬਾਹਲੇ ਚੰਗੇ ਕੱਦ ਕਾਠ ਵਾਲੀ ਬਹੁਤ ਵੱਡੀ ਮੱਝ ਹੈਗੀ ਤੇ ਥੱਲੋਂ ਥਣ ਲੇਵੇ ਦੀ ਜਿਹੜੀ ਹੈਗੀ ਹੈ ਨਾ, ਉਹ ਵੀ ਪੂਰੀ ਸਾਫ਼ ਮੱਝ ਆਈ, ਨਹੀਂ ਹੈਗਾ ਵੀ ਕਿਸੇ ਪਾਸਿਓਂ ਮਤਲਬ ਵੀ ਥਣਾਂ ਦੀ ਜਿਹੜੀ ਹੈਗੀ ਆ ਬੰਤਰ ਮੁੰਤਰ ਛੋਟੇ ਹੋਣਗੇ। ਜਾਂ ਇੱਧਰ ਲੰਮੀ ਲੈ ਜਾ, ਇੱਧਰ ਪਾਣੀ ਜਿਹਾ ਆ ਗਿਆ। ਕੱਦ ਕਾਠ ਬਹੁਤ ਆ ਭਾਈ ਮੱਝ ਦਾ ਤੁਹਾਡੀ ਦਾ, ਇਹ ਹੈ ਨਹੀਂ ਵੀ ਜਿਵੇਂ ਆਪਾਂ ਉਹੀ ਕਹਿ ਦਈਏ ਵੀ ਛੋਟੇ ਜਿਹੇ ਕੱਦ ਕਾਠ ਵਾਲੀ ਆ, ਉਹ ਗੱਲਬਾਤ ਹੈ ਨਹੀਂ ਗੀ। ਤੇ ਲੇਵਾ ਵੀ ਜਿਹੜਾ ਐਨ ਪੂਰਾ ਫਸਮਾ ਗਾ। ਲੈ ਅੱਛਾ, ਲਿਆਓ ਕਰਾਂ ਇੱਧਰਲੇ ਪਾਸੇ ਲਿਆਓ, ਮੋੜ ਲਿਓ। ਲੈ ਵੀ ਹਰੇ ਨੂੰ ਦੇਖ ਕੇ ਹਰੇ ਤੇ ਲੱਗ ਗਈ ਤਾਂ ਵਿਚਾਰੀ। ਉਹ ਕਿਵੇਂ ਇਹ ਮੈਨੂੰ ਐ ਦੱਸ ਬਲਜੀਤ ਵੀ ਕਿੰਨਾ ਕੁ ਚਿਰ ਪਹਿਲਾਂ ਹਟਦੀ ਹੁਟਦੀ ਹੈ?
ਨਹੀਂ, ਹਟਣੇ ਛੱਡਣੀ ਤਾਂ ਆਪ ਹੀ ਪੈਂਦੀ ਹੈ ਜੀ ਇਹ।
ਅੱਛਾ, ਵੀ ਗਰੰਟੀ ਵਾਲੀ ਗੱਲ ਹੀ ਹੈ।
ਹਾਂ ਜੀ, ਬਹੁਤ ਸੀਲ ਆ ਜੀ, ਗਾਰੰਟੀ ਵਾਲੀ ਗੱਲ ਆ ਜੀ।
ਲੈ ਵੀ ਆਹ ਦੇਖ ਲਓ, ਪੂਰੀ ਵੱਡੀ ਮੱਝ ਹੈ।
ਹਾਂ ਜੀ,
ਤੇ ਬਲਜੀਤ ਫਿਰ ਇਹਦਾ ਮੈਨੂੰ ਐ ਦੱਸ ਵੀ ਮੁੱਲ ਦਾ ਹਿਸਾਬ ਕਿਤਾਬ ਕਿਵੇਂ ਹੈ,
ਮੁੱਲ ਜੀ ਦੇ ਕੇ ਆਪਾਂ ਮੈਂ ਇਸ ਵੇਚਣੀ ਹੈ ਜੀ, ਦੇਖੋ ਮੁੱਲ ਤਾਂ ਆਪਾਂ ਫੋਨ ਤੇ ਕਰ ਲਾਂਗੇ ਗੱਲ।
ਵੀ ਜਿਹੇ ਜਿਹਾ ਕੋਈ ਕੋਲੇ ਆ ਕੇ ਦੇਖ ਲੂ।
ਹਾਂ, ਕੋਲੇ ਆ ਕੇ ਦੇਖੋ ਜੀ ਕੋਈ ਗੱਲ।
ਠੀਕ ਹੈ, ਆ ਜਾ ਫਿਰ ਕਰਾ।
ਹਾਂ
ਇੱਕ ਮੱਝ ਮੈਨੂੰ ਐਂ ਦੱਸੋ ਤੁਸੀਂ ਆਹ ਦੇਣੀ ਹੈ, ਇਹ ਮੱਝ ਦਾ ਸੂਆ ਬਾਈ?
ਹਾਂ ਜੀ, ਇਹਦਾ ਹੀ ਮਿਲਾ ਪੰਜਵਾਂ ਸੂਆ ਹੋਊ ਜੀ ਇਹਦਾ।
ਅੱਛਾ, ਪੰਜਵਾਂ ਸੂਆ।
ਹਾਂ ਜੀ
ਉਹ ਲੈ ਦੇਖੀ ਇੱਕ ਮਿੰਟ, ਜਿਵੇਂ ਤਾਂ ਸਹੀ ਗੱਲ ਕੀਤੀ ਆ, ਆਹ ਚੌਥਾ ਲੱਗਦੀ ਹੈ ਤੇ ਆਹ ਪੰਜਵਾਂ ਲੱਗਦੀ ਹੈ।
ਹਾਂ ਜੀ ਹਾਂ ਹਾਂ, ਐਵੇਂ ਗੱਪ ਜਿਹਾ ਨਹੀਂ ਮਾਰੀਦਾ ਜੀ ਆਪਾਂ ਤੋਂ।
ਉਹ ਦੇਖ, ਸਹੀ ਗੱਲ ਆ।
ਹਾਂ, ਐਵੇਂ ਗੱਪ ਮਾਰੀ ਚਲੋ, ਗੱਲ ਗਲਤ ਹੈ ਜੀ।
ਅੱਛਾ, ਇਹ ਪੰਜਵਾਂ, ਠੀਕ ਹੈ, ਇਹਦਾ ਪੰਜਵਾਂ ਸੂਆ।
ਹਾਂ, ਦੇਖਣ ਨੂੰ ਜੇ ਕੁਛ ਮਰਜ਼ੀ ਵਾਲਾ ਕਹੀ ਜਾਵੇ।
ਤੇ ਫਿਰ ਮੈਨੂੰ ਐਂ ਦੱਸ ਵੀ ਇਹਦਾ ਦੁੱਧ ਦਾ ਰਿਕਾਰਡ ਕੀ ਹੈ?
ਇਹਦਾ ਦੁੱਧ ਆਪਾਂ ਬਈ 16 ਤੋਂ 17 ਲੀਟਰ ਹੁਣ ਚੋਇਆ ਜੀ।
ਅੱਛਾ,
ਹਾਂ, ਦੋ ਸੂਏ ਸੂਪ, ਇੱਕ ਕੱਟੀ ਆਪਣੇ ਕੋਲ, ਇੱਕ ਕੱਟਾ ਵੇਚਤਾ ਇਹਦਾ। ਤੇ ਆਪਾਂ ਇੱਕ ਸੂਆ ਪਹਿਲਾਂ ਅਗਲੇ ਕੋਲ ਸੂਈ ਹੋਈ ਸੀ ਇਹਦੇ।
ਠੀਕ ਹੈ, ਠੀਕ ਹੈ। ਹੁਣ ਆਪਾਂ 16 17 ਕਿਲੋ ਵਾਲੀ ਮੈਂ ਕਹਿ ਸਕਦੇ ਹਾਂ ਇਹਨੂੰ ਤੇ।
ਹਾਂ ਜੀ ਹਾਂ, ਉਹਨਾਂ ਕੋਲ ਕੱਲੀ ਮੱਝ ਸੀ, ਉਹਨਾਂ ਕੋਲ ਦੁੱਧ ਵੱਧ ਵੀ ਦਿੰਦੀ ਰਹੀ ਆ।
ਠੀਕ ਹੈ, ਓਕੇ।
ਹਾਂ ਜੀ,
ਦਿਨ ਕਿੰਨੇ ਰਹਿੰਦੇ ਫਿਰ ਇਸ ਮੱਝ ਦੇ?
ਦਿਨ ਇਹਦੇ ਘੱਟੋ ਘੱਟ 10 ਤੋਂ 15 ਦਿਨ ਰਹਿ ਗਏ ਜੀ।
15 ਦੇ ਰਹਿੰਦੇ ਆ।
ਹਾਂ, ਆਏ ਕਰਕੇ ਬਣਾ ਲਈ ਜੀ ਆਪਾਂ ਵੀਰੇ।
ਇਹ ਤਾਂ ਚਲਾ ਜਾਏ ਆਪਾਂ ਆਏ ਆ ਵਿੱਚ ਦਿਖਾਤੀ। ਲੈ ਵੀ ਖੋਲ ਕੇ ਰਸ ਜੀਤ। ਲੋ ਵੀ ਆ ਵੀ
ਬਣ ਬਹੁਤ ਜਾਂਦੀ, ਲੇਵਾ ਬਹੁਤ ਖੁੱਲਦਾ ਜੀ ਇਹਦਾ।
ਬੈਠੇ ਨਹੀਂ ਜਾਣਾ,
ਨਾ ਨਾ ਬੈਠੇ ਕਹੂੰਗਾ ਜਿਵੇਂ ਅਮਰੀਕਨ ਗਾਈ ਆ, ਉਵੇਂ ਜੋ ਲੇਵਾ ਬਣਾ ਜਾਂਦੀ ਇਹ ਤਾਂ।
ਸਹੀ ਗੱਲ ਆ। ਲੈ ਇੱਕ ਮਿੰਟ ਇੱਧਰ ਦੇਖੀ, ਆ ਦੇਖੋ ਹੁਣ ਤੁਸੀਂ ਮੂੰਹ ਦੇ ਇੱਧਰ ਹੀ ਲੈ ਜਾ, ਕੋਈ ਗੱਲ ਨਹੀਂ, ਪਰਲੇ ਚੱਲ ਲੈ ਜਾ, ਕੋਈ ਗੱਲ ਨਹੀਂ। ਆ ਦੇਖੋ ਝੋਲੀਆਂ ਵਾਲੀਆਂ ਮੱਝਾਂ ਨਹੀਂ, ਐ ਨਹੀਂ ਹੈਗਾ ਵੀ ਛੋਟੇ ਲੇਵੇ ਵਾਲੀਆਂ ਮੱਝਾਂ ਹੋਣਗੀਆਂ। ਤੇ ਕੱਦ ਕਾਠ ਵੀ ਜਮਾ ਓਕੇ ਆ।
ਲੈ ਵੀ ਹੁਣ ਤੁਸੀਂ ਆਹ ਦੇਖ ਲਓ, ਆਹ ਮੱਝ ਵੀ 16-17 ਕਿਲੋ ਵਾਲੀ ਆਪਾਂ ਤੁਹਾਨੂੰ ਦਿਖਾਈ ਜਾਂਦੇ ਹੈਗੇ। ਐਨ ਲੰਮੀ ਲੰਮੀ ਤੇ ਸਿੰਗ ਤਾਂ ਜ਼ਰੂਰ ਜਿਵੇਂ ਹੈਗਾ ਗੋਲ ਆ, ਪਰ ਮੋਟਾ ਬਣਿਆ। ਜੇ ਕਿਤੇ ਇਹ ਲੈ ਬੰਦੇ ਲੁੱਚ ਪੁਣੇ ਵਾਲੇ ਹੁੰਦੇ, ਮੈਂ ਤਾਂ ਇਹ ਗੱਲ ਕਹਿਣਾ ਵੀ ਇਹ ਸਿੰਗ ਤੁਸੀਂ ਬਣਾਏ ਬਣੂਏ ਹੁੰਦੇ, ਹਨਾ ਬਲਜੀਤ?
ਹਾਂਜੀ।
ਮੈਂ ਕਿਹਾ ਸਿੰਗ ਵੀ ਜਿਹੜੇ ਹੈਗੇ ਜਮਾ ਰੀਜਨਲ ਹੀ ਆ, ਹਨਾ?
ਨਾਲ ਕੋਈ ਇਸੇ ਦਾ ਆਪਾਂ ਬਣਾਇਆ ਨਹੀਂ, ਜਿਵੇਂ ਰਹਿ ਗਏ ਉਵੇਂ ਚ ਰੇਜ ਨਾਲ ਸਿੰਗ ਆ ਜੀ।
ਸਹੀ ਗੱਲ ਹੈ, ਰੀਜਨਲ ਸਿੰਗ ਆ ਗਏ। ਨਹੀਂ ਠੀਕ ਆ। ਅੱਛਾ, ਇਹਦਾ ਵੀ ਫਿਰ ਉਹੋ ਜਿਹੇ ਨੇੜੇ ਤੇੜੇ ਮੈਨੂੰ ਐਂ ਦੱਸ, ਐਂ ਤਾਂ ਨਹੀਂ ਹੈਗੇ ਵੀ ਕਿਤੇ 2 ਲੱਖ ਕਰਦੇ ਆ ਜਾਂ 2.5 ਲੱਖ ਕਰਦੇ?
ਨਹੀਂ ਨਹੀਂ ਜੀ, ਮਾਲ ਮੁੱਲ ਹੀ ਦੇਵਾਂਗੇ ਜੀ, ਕੋਈ ਗੱਲ ਨਹੀਂ, ਰੇਂਜ 'ਚ ਹੀ ਦੇਵਾਂਗੇ।
ਠੀਕ ਹੈ, ਚੱਲ ਆ ਜਾ ਫਿਰ। ਅੱਛਾ ਬਈ, ਮੈਨੂੰ ਇੱਕ ਗੱਲ ਹੋਰ ਦੱਸ ਵੀ ਜਿਵੇਂ ਤੁਸੀਂ ਫਾਰਮ ਦੇ ਉੱਤੇ ਇੱਕ ਗੱਲ ਦਾ ਮੈਨੂੰ ਮਤਲਬ ਦੱਸੀ ਆ ਹੁਣ ਸਰ।
ਹਾਂਜੀ।
ਵੀ ਰਮਨ, ਐਤਕੀ ਅਸੀਂ ਜਿਹੜੀ ਮੱਕੀ ਹੈ,
ਮੱਕੀ ਆਪਣੇ ਪਸ਼ੂਆਂ ਵਾਸਤੇ, ਮੈਸਾਂ ਵਾਸਤੇ ਜੀ ਬੰਦ ਕਰਤੀ, 6 ਮਹੀਨੇ ਹੋ ਗਏ। ਸਾਨੂੰ ਤਾਂ ਨਹੀਂ ਲੱਗਿਆ ਫਿੱਟ ਇਹਦੇ ਵਾਸਤੇ, ਮੈਸਾਂ ਵਾਸਤੇ।
ਅੱਛਾ।
ਵੀ ਆਪਾਂ ਤਾਂ ਵੀ ਗਾਈਆਂ ਵਾਸਤੇ ਠੀਕ ਹੈ ਜੀ, ਮੈਸਾਂ ਵਾਸਤੇ ਬਹੁਤ ਮਾੜੀ ਲੱਗੀ ਸਾਨੂੰ ਤਾਂ।
ਅੱਛਾ।
ਹਾਂ, ਐਵੇਂ ਕੋਈ ਕੁਛ ਕਹੀ ਜਾਵੇ ਤੇ ਆਪਦੇ ਹਿਸਾਬ ਨਾਲ ਵੀ ਚੰਗੀ ਹੈ ਜਾਂ ਮਾੜੀ ਆ।
ਠੀਕ ਹੈ।
ਹਾਂ।
ਜਿਹੜੀਆਂ ਤੁਹਾਡੇ ਕੋਲੇ ਇੱਧਰਲੇ ਪਾਸੇ ਇੱਕ ਉਹ ਮੱਝਾਂ ਖੜੀਆਂ ਜਿਵੇਂ,
ਇਹ ਸਾਰੀਆਂ ਹਰਿਆਣੇ ਚੋਂ ਆਈਆਂ ਜੀ, 18-18 ਲੀਟਰ ਹੁਣ ਵੀ ਦੁੱਧ ਹੈਗਾ। ਝੋਟੀ ਜਿਵੇਂ ਕਾ ਖੜੀ ਹੈਗੀ, ਇਹ ਥੱਲੇ ਹੁਣ ਵੀ ਲਿੱਸੀਆਂ ਜ਼ਰੂਰ ਲੱਗੀਆਂ ਚਾਰ ਕਰਕੇ ਐਤਕੀ, ਕਿਉਂਕਿ ਚਾਰ ਇਹਨਾਂ ਨੂੰ ਬੰਦ ਕਰਤਾ, ਤੂੜੀ ਤੇ ਲਿਆਤੀਆਂ ਨੇ।
ਹਾਂ। ਹਾਂ, ਅੱਛਾ, ਆਹ ਝੋਟੀ ਨੇ ਤੁਹਾਡੀ ਨੇ ਕਿੰਨਾ ਦਿੱਤਾ?
ਹਾਂ ਹਾਂ ਜੀ, ਇਹ ਦੁੱਧ ਜੀ ਹੁਣ ਵੀ ਇਹ ਗੱਭਣਾ 4 ਮਹੀਨੇ ਜੀ, ਚਾ 15 ਲੀਟਰ ਹੁਣ ਵੀ 17-18 ਲੀਟਰ ਚੋਇਆ ਜੀ ਆਪਾਂ।
ਅੱਛਾ, ਹੁਣ 4 ਮਹੀਨੇ ਦੀ ਗੱਭਣ ਹੁਣ ਵੀ ਹੈਗਾ।
4 ਮਹੀਨੇ ਗੱਭਣ ਵੀ ਹੁਣ। ਹਾਂ, 15 ਲੀਟਰ ਹੁਣ ਵੀ ਤਿਆਰ ਹੈ ਜੀ ਇਹਦੇ।
ਐ ਨਹੀਂ ਵੀ ਮਤਲਬ ਉਹ ਗੱਲ ਨਹੀਂ ਹੈਗੀ ਵੀ ਕਹਿਣ ਵਾਲੀ ਗੱਲ ਨਹੀਂ ਹੈਗੀ।
ਹਾਂ, ਨਹੀਂ ਨਹੀਂ, ਹਾਂ, ਕਹਿਣ ਵਾਲੀ ਕੋਈ ਗੱਲ ਨਹੀਂ ਜੀ।
ਠੀਕ ਹੈ।
ਇਹ ਚਾਰ ਕਰਕੇ ਥੋੜਾ ਦਿੱਕਤ ਪੈ ਗਿਆ, ਮੈਂ ਚਾਰ ਬੰਦ ਕਰਤਾ ਇਹਨਾਂ ਨੂੰ, ਤੂੜੀ ਤੇ ਲਿਆਤੀਆਂ ਤਾਂ ਕਰਕੇ ਮਾੜੀਆਂ ਫਿੱਕੀਆਂ ਲੱਗਦੀਆਂ ਨੇ ਸਾਨੂੰ।
ਹਾਂ, ਹੁਣ ਮੈਨੂੰ ਐ ਦੱਸ, ਫਿੱਕੀਆਂ ਦੁੱਧ ਵੱਧ ਕੱਢ ਦਿੰਦੀਆਂ ਚਾਰ ਨਾਲ?
ਹਾਂ ਜੀ। ਨਹੀਂ, ਚਾਰ ਨਾਲ ਨਹੀਂ ਜੀ ਕੱਢਦੇ ਇਹ, ਸਾਨੂੰ ਤਾਂ ਫਿੱਕੀਆਂ ਤੋਂ ਦੁੱਧ ਵੱਧ ਕਰ ਰਹੀਆਂ ਤੂੜੀ।
ਤੂੜੀ ਦੇ ਦੁੱਧ ਵੱਧ ਦਿੰਦੀਆਂ ਹਨਾ?
ਹਾਂ ਜੀ, ਹਾਂ ਹਾਂ ਜੀ, ਜੇ ਹੁਣ ਚਰਬੀ ਚੜ ਜਾਂਦੀ ਹੈ ਵੱਡੇ ਪਸ਼ੂ ਦੇ,
ਟੂਟੀ ਤੇ ਹਰਾ।
ਹਾਂ, ਦੁੱਧ ਘੱਟ ਜਾਂਦਾ।
ਦੁੱਧ ਘੱਟ ਜਾਂਦਾ ਜੀ। ਹਾਂ,
ਠੀਕ ਹੈ ਗੱਲ।
ਆ ਸਾਰੀਆਂ ਕੱਟੀਆਂ ਆਪਾਂ ਨੂੰ ਸਾਰੀਆਂ ਟੀਕੇ ਨੇ ਤਿਆਰ ਕਰਤੀਆਂ, ਘੱਟੋ ਘੱਟ 20 ਕੱਟੀਆਂ ਆਪਾਂ ਟੀਕੇ ਦੇ ਤਿਆਰ ਕੀਤੀਆਂ।
ਫਿਰ ਮੇਰਾ ਇੱਕ ਵਹਿਮ ਹੋਰ ਕੱਢ ਵੀ ਜਿਹੜੀਆਂ ਮੇਰੇ ਮਨ ਦੇ ਵਿੱਚ ਵੀ ਵਹਿਮ ਹੁੰਦਾ ਵੀ ਯਾਰ ਚਾਰ ਪਾਲ ਗਏ ਤੇ ਕੱਟੀਆਂ ਤਿਆਰ ਕਰ ਲਾਂਗੇ ਚਾਰ ਤੇ ਜਾਂ ਵੱਛੀਆਂ।
ਨਹੀਂ, ਜਿੰਨੇ ਗਰੋਥ ਆਪਾਂ ਨੂੰ ਤਾਂ ਤੂੜੀ ਤੇ ਮਿਲੀ ਆ ਜੀ, ਉਦੋਂ ਚਾਰ ਨਾਲ ਚਾਰ ਚੰਗੀ ਹੈ ਜੀ।
ਅੱਛਾ, ਚਾਰ ਨਾਲੋਂ ਚੰਗੀ ਹੈ।
ਹਾਂ ਜੀ,
ਠੀਕ ਹੈ ਗੱਲ।
ਕੋਈ ਦਿੱਕਤ ਹੀ ਨਹੀਂ ਆਈ ਗੱਭਣ ਰਹਿਣ ਚ।
ਅੱਛਾ
ਇਹ ਤਾਂ ਗੱਭਣ ਰਹਿੰਦੀਆਂ ਇਹ ਤੂੜੀ ਤੇ।
ਹਾਂ, ਚਾਰ ਨਾਲ ਗੱਭਣ ਐਤਕੀ ਤਾਂ ਸਾਰੇ ਪਸ਼ੂ ਗੱਭਣ ਨੇ ਆਪਣੇ, ਸਾਰੇ ਗੱਭਣ ਨੇ।
ਅੱਛਾ, ਸਾਰੇ ਪਸ਼ੂ ਗੱਭਣ।
ਹਾਂ, ਅੱਗੇ ਤੂੜੀ ਵੇ ਦਿੱਕਤ ਆ, ਉਹਦੇ ਚਾਰ ਵੇ ਦਿੱਕਤ ਆਉਂਦੀ ਸੀ।
2 ਮਹੀਨਿਆਂ ਬਾਅਦ ਸੂਣ ਤੋਂ ਪਹਿਲਾਂ ਮੈਂਸ ਗੱਭਣ ਹੋ ਜਾਂਦੇ ਸਾਰੇ ਟੋਟਲ ਗੱਭਣ।
ਅੱਛਾ, ਲੈ ਵੀ ਆਹ ਦੇਖ ਲਓ ਇੱਕ ਮਿੱਤਰੋ, ਚਾਰ ਨਾਲ ਜਿਹੜੀ ਪ੍ਰੋਬਲਮ ਆਉਂਦੀ ਆ ਹਨਾ, ਇਹ ਬਾਈ ਜਿਹੜੀ ਫਾਰਮ ਦੇ ਉੱਤੇ ਅਜਮਾਈ ਹੋਈ ਚੀਜ਼ ਹੈ ਇਹਨਾਂ ਦੀ ਵੀ ਕਹਿੰਦੇ ਵੀ ਜੇ ਆਪਾਂ ਚਾਰ ਪਾਉਣੇ ਆ ਤਾਂ ਪਸ਼ੂ ਗੱਭਣ ਨਹੀਂ ਹੁੰਦਾ ਸੀਗਾ, ਤੇ ਹੁਣ 2 ਮਹੀਨੇ 2.5 ਮਹੀਨੇ ਬਾਅਦ ਹੀ ਗੱਭਣ ਹੋਣ ਲੱਗ ਗਏ ਪਸ਼ੂ ਆਪਣੇ, ਤੇ 6 ਮਹੀਨੇ ਹੋ ਗਏ ਤੁਹਾਨੂੰ ਚਾਰ ਛੱਡੇ ਨੂੰ।
ਸਾਡੇ 6 ਹੋ ਗਏ ਬਾਈ।
ਹਾਂ ਜੀ,
ਲੈ ਗੱਲ ਤਾਂ ਸੁਣ।
ਕੱਲਾ ਗਾਈਆਂ ਨੂੰ ਪਾਉਣੇ ਆਪਾਂ, ਗਾਈਆਂ ਖਾਤਰ ਹੀ 5-6 ਕਿੱਲੇ ਬੀਜੇ ਬਸ।
ਠੀਕ ਹੈ,
ਗਾਈਆਂ ਨੂੰ ਆਇਆ ਵੀ ਚਾਰ ਨਾਲ ਅੱਧੀ ਫੀਡ ਤੇ ਹੀ ਸਰ ਜਾਂਦਾ, ਇਹਨਾਂ ਨੂੰ ਨਹੀਂ ਸਰਦਾ।
ਠੀਕ ਹੈ, ਸਹੀ ਗੱਲ ਹੈ।
ਇਹਨਾਂ ਨੂੰ ਫੀਡ ਤਾਂ ਉਨੀ ਪਾਉਣੀ ਪਊ ਆਪਾਂ ਨੂੰ।
ਆ ਸਾਰੀਆਂ ਕੱਟੀਆਂ ਬਹੁਤ ਸੋਹਣੀਆਂ ਟੀਕਾ ਦੇਖੋ ਜੀ।
ਹੁਣ ਆਪਣੇ ਆ ਪਹਿਲੀ ਕੱਟੀ ਸੂਪੀ ਆਪਦੀ ਮਿਹਨਤ ਦੀ, ਇਹਨੂੰ ਬਾਈ 13 ਮਹੀਨੇ ਹੋ ਗਏ ਸਮਰਾਟ ਤੇ ਮੁਕੇਰੀਆਂ ਦੀ।
ਇਹ ਕਿਹੜੀ ਕੱਟੀ ਪਹਿਲੀ?
ਇਹਨੇ ਆਮ 15 ਕਿਲੋ ਦੁੱਧ ਕੱਢਿਆ,
ਅੱਛਾ, ਸਮਰਾਟ ਥੇ ਮੁਕੇਰੀਆਂ ਦੀ ਕੱਟੀ ਆ 15 ਕਿਲੋ।
15 ਕਿਲੋ ਦੁੱਧ ਕੱਢਿਆ ਨੇ ਨਾਰਮਲ ਇਸੇ ਖੁਰਾਕ ਤੇ।
ਅੱਛਾ,
ਤੇ ਹੁਣ ਵੀ 13 ਮਹੀਨੇ ਹੋ ਗਏ, ਇੱਕ ਟਾਈਮ ਹਜੇ ਵੀ ਦੁੱਧ ਦਿੰਦੀ ਹੈ,
ਇੱਕ ਟਾਈਮ। ਠੀਕ ਹੈ ਗੱਲ।
ਕੱਟੀ ਦੀ ਮਿਲਦੀ ਹੈ।
ਕੱਟੀ ਦੀ ਮਿਲਦੀ ਹੈ। ਲੈ ਇੱਧਰ ਆਹ ਝੋਟੀਆਂ ਤੁਹਾਡੀਆਂ ਸਾਰੀਆਂ।
ਆ ਸਾਰੀਆਂ ਤਿਆਰ ਕਰੀਆਂ, ਇਹ ਗੱਬਣਾ ਨੇ,
ਗੱਭਣ ਨੇ ਬਾਈ ਸਾਰੀਆਂ, ਆਹ ਸੂਣ ਵਾਲੀ ਆ ਜੀ ਮਹੀਨਾ 10 15 ਦਾ ਰਹਿ ਗਏ ਇਹਦੇ।
ਅੱਛਾ, ਇਹਦੇ 15 ਦਿਨ ਰਹਿ ਗਏ।
ਆਹ ਖੀਰੀ ਗੱਭਣ ਹੋ ਗਈ, 18 ਮਹੀਨਿਆਂ ਦੀ ਗੱਭਣ ਹੋ ਗਈ ਸੀ ਆਹ ਕੱਟੀ।
ਹਾਂ, ਲੈ ਜੂ ਤਾਂ ਮਹੀਨੇ ਲੈ ਜੂਗੇ ਇਹ ਦਿਨਾਂ ਹਿਸਾਬ ਨਾਲ।
ਅੱਛਾ, ਲੈ ਆਹ ਕੱਟੀ ਕਹਿੰਦੇ ਸਾਡੀ 18 ਮਹੀਨਿਆਂ ਦੀ ਗੱਭਣ ਹੋ ਗਈ ਸੀਗੀ। ਤੇ ਆਹ ਵੀ ਖੀਰੀ ਸੂਪ ਕੇ ਦੋ ਦੰਦ?
ਨਾ, ਇਹ ਦੋ ਦੰਦ।
ਨਹੀਂ, ਦੋ ਦੰਦ ਉਹ
ਆਹ ਦੋ ਦੰਦ।
ਆਹ ਦੋ ਦੰਦ, ਆਹ ਖੀਰੀ ਗੱਭਣ ਹੋ ਗਈ 18 ਮਹੀਨਿਆਂ ਦੀ ਮਤਲਬ।
ਅੱਛਾ, ਨੇੜੇ ਹੋ ਜਾ ਬਲਜੀਤ ਉਹਦੇ। 18 ਮਹੀਨੇ ਦੀ ਖੀਰੀ ਗੱਭਣ ਹੋ ਗਈ ਸੀ।
ਹਾਂ, 4 ਮਹੀਨਿਆਂ ਦੀ ਹੋ ਗਈ ਹੁਣ ਇਹ ਗੱਭਣ।
4 ਮਹੀਨੇ ਦੀ, ਹੁਣ ਵੀ ਖੀਰੀ ਹੈ।
ਹਾਂ।
ਠੀਕ ਹੈ। ਨਹੀਂ, ਝੋਟੀਆਂ ਤੁਹਾਡੇ ਕੋਲ ਹੁਣ ਕੱਦਾਵਰ ਆ ਗਈਆਂ ਪੂਰੀਆਂ।
ਆਹ ਗੱਭਣ
ਅੱਛਾ, ਫਿਰ ਮੱਝਾਂ ਮਤਲਬ ਵੀ ਉਹ ਦੋ ਮੱਝਾਂ ਵੇਚਣ ਦਾ ਕਾਰਨ ਫਿਰ ਇਹੀ ਹੈ?
ਅਸੀਂ ਵੀ ਕੱਟੀਆਂ ਤਿਆਰ ਕਰੀ ਜਾਂਦੇ ਮਗਰ ਆਪਾਂ ਨੂੰ ਵੀ ਲੇਬਰ ਦੀ ਕਮੀ ਆ, ਇੱਕ ਤਾਂ ਹੁਣ ਦਿੱਕਤਾਂ ਦੇ ਨਾਲ ਦੀ ਨਾਲ ਜੀਰੀ ਲਾਈ ਜਾਂਦੇ, ਝੋਨਾ ਲਾਈ ਜਾਂਦੇ, ਬੰਦੇ ਖੜਦੇ ਨਹੀਂਗੇ।
ਵਾਧੂ ਹੋ ਗਿਆ ਬਾਈ, ਇੱਕ ਲੇਬਰ ਦੀ ਕਮੀ ਨਾਲ ਲੇਬਰ ਨਹੀਂ ਮਿਲਦੀ।
ਸਹੀ ਗੱਲ ਹੈ।
ਹੁਣ ਉਹ ਕੱਟੀਆਂ ਆਪਦੀਆਂ ਪਹਿਲਾਂ ਨਾਲ ਸੂਈ ਜਾਂਦੀਆਂ ਨੇ, ਉਵੇਂ ਕੋਈ ਕੱਟੀਆਂ ਤਿਆਰ ਕਰੀ ਜਾਂਦੇ ਆ। ਬਸ ਆਹ ਦਿੱਕਤ ਆ ਸਾਨੂੰ ਲੇਬਰ ਕਰਕੇ।
ਠੀਕ ਹੈ। ਨਹੀਂ, ਮੈਂ ਕਹਿੰਦਾ ਵੀ ਯਾਰ ਨਾ ਤੁਹਾਡਾ ਕੰਮ ਦੇਖ ਕੇ ਜਿਹੜਾ ਹੈਗਾ, ਤੁਹਾਡੀ ਮਿਹਨਤ ਦੇਖ ਕੇ ਰੂਹ ਖੁਸ਼ ਹੋ ਗਈ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੋ ਵੀ ਮਿੱਤਰੋ, ਆਪਾਂ ਇਹੀ ਕਹਿਣੇ ਆ ਵੀ ਬਾਈਆਂ ਕੋਲੇ ਗਾਵਾਂ ਵੀ ਜਿਹੜੀਆਂ ਹੈਗੀਆਂ ਪੂਰੀਆਂ ਡਬਲ ਨੇ ਤੇ ਜਿਹੜੀਆਂ ਬਰੀਡ ਵਾਲੀਆਂ ਕੱਟੀਆਂ ਵੀ ਇਹਨਾਂ ਨੇ ਤਿਆਰ ਕਰ ਲਈਆਂ। ਜਿਨ੍ਹਾਂ ਨੂੰ ਭਰਾਵਾਂ ਨੂੰ ਆਪਦੀਆਂ ਜਿਹੜੀਆਂ ਇਹਨਾਂ ਨੇ ਦੋ ਆਹ ਮੱਝਾਂ ਦਿਖਾਈਆਂ ਹਨਾ, ਤੇ ਜੇ ਉਹ ਫਿੱਟ ਆਉਂਦੀਆਂ ਇੱਥੇ ਆਇਓ ਬਾਈਆਂ ਦੇ ਫਾਰਮ ਤੇ। ਜੱਟ ਜ਼ਿਮੀਂਦਾਰ ਸਿੱਧੇ ਸਾਦੇ ਬੰਦੇ ਹੈਗੇ ਤੇ ਕੋਈ ਇਹਨਾਂ ਦਾ ਵਪਾਰ ਦਾ ਕੰਮ ਨਹੀਂ ਹੈਗਾ। ਕਿਵੇਂ ਲੱਗਿਆ ਫਾਰਮ ਇਹ ਦੱਸਿਓ ਜਰੂਰ। ਬਾਕੀ ਇਧਰਲੇ ਪਾਸੇ ਆਪਾਂ ਦਿਖਾ ਦਈਏ ਤੁਹਾਨੂੰ, ਲੰਮੀ ਨਿਗਾਹ ਮਾਰ ਲਓ, ਆਹ ਗਾਵਾਂ ਵਾਲਾ ਪੋਰਸ਼ਨ ਤਿਆਰ ਕੀਤਾ ਹੋਇਆ ਤੇ ਜਿਹੜਾ ਸਾਰਾ ਥਾਂ ਇਧਰਲਾ ਲੰਮੀ ਖੁਰਨੀ ਦੇਖ ਲਓ ਹੁਣ ਤੁਸੀਂ, ਖੁੱਲਾ ਥਾਂ ਬਾਈਆਂ ਕੋਲੇ। ਫਾਰਮ ਵੀ ਜਿਹੜਾ ਹੈਗਾ ਬਾਈਆਂ ਦਾ ਖੇਤਾਂ 'ਚ ਪਾਇਆ ਹੋਇਆ ਹਨਾ।
ਹਾਂ, ਗਲੋਬਲ ਕਾਲਜ ਆਪਣੇ ਕੋਲੇ ਜੀ, ਛੋਟੇ ਨੰਗਲ ਦੇ ਵਿਚਾਲੇ ਆ, ਜਮਾਰਖੇ ਦੇ ਛੋਟੇ।
ਠੀਕ ਹੈ, ਤੇ ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਕ ਨੰਬਰ ਬੋਲੋ, ਨੰਬਰ ਕਿਹੜਾ ਦੇਵੋਗੇ?
62848 ਜੀ।
62848।
93307।
93307। ਤੇਰੇ ਵਾਲਾ ਨੰਬਰ ਆ ਗਿਆ?
ਹਾਂ, ਮੇਰਾ ਵਾਲਾ ਇੱਕ ਇਹ ਹੈ 94652 ਜੀ।
ਹਾਂ, 97175।
97175 ਜੀ। ਹਾਂ, ਉਹ ਸੋਜੀਤ ਦਾ ਜੀ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਬਹੁਤ ਧੰਨਵਾਦ ਜੀ।